Kapurthala ਜ਼ਿਲ੍ਹਾ ਦੇ ਹਲਕਾ Sultanpur Lodhi ਦੇ ਪਿੰਡਾਂ ਦੇ ਵਿੱਚ ਦਹਿਸ਼ਤ ਭਰਿਆ ਮਾਹੌਲ ਬਣਿਆ ਹੈ। ਦਹਿਸ਼ਤ ਭਰਿਆ ਮਾਹੌਲ ਤੁਹਾਨੂੰ ਦੱਸਦੇ ਹਾਂ ਕਿਉਂ ਬਣਿਆ ਕਿ ਦਿਨ ਦਿਹਾੜੇ ਜੇਕਰ ਕੋਈ ਵੀ ਪ੍ਰਵਾਸੀ ਜਾਂ ਕੋਈ ਵੀ ਇਨਸਾਨ ਪੱਠੇ ਲੈਣ ਜਾਂਦਾ ਜਾਂ ਘਰੋਂ ਬਾਹਰ ਨਿਕਲਦਾ ਤਾਂ ਕੁੱਤਿਆਂ ਵੱਲੋਂ ਜਿਹੜਾ ਵਾ ਉਹਨਾਂ ਤੇ ਹਮਲਾ ਕੀਤਾ ਜਾਂਦਾ। ਅਵਾਰਾ ਕੁੱਤਿਆਂ ਵੱਲੋਂ ਜਿਹੜਾ ਲਗਾਤਾਰ ਹਮਲਾ ਕੀਤਾ ਜਾਂਦਾ, ਜਿਸ ਨਾਲ ਦੱਸਿਆ ਜਾ ਰਿਹਾ ਕਿ ਤਿੰਨ ਮੌਤਾਂ ਜਿਹੜੀਆਂ ਹੋ ਚੁੱਕੀਆਂ ਵਾ। ਉਸ ਦੇ ਨਾਲ ਜਿਹੜੇ ਕਈ ਡੰਗਰ ਜਾਂ ਕਈ ਵਛੇੜੇ ਜਿਹੜੇ ਆ ਕੁੱਤਿਆਂ ਨੇ ਖਾ ਚੁੱਕੇ ਨੇ।
ਉਸ ਤੋਂ ਬਾਅਦ ਅੱਜ ਇਹ ਤੀਜੀ ਘਟਨਾ ਇਹ ਆ, ਇਹ ਤਾਂ ਬਿਲਕੁਲ ਹੀ ਦੇਖਣ ਯੋਗ ਹੀ ਨਹੀਂ ਹੈ। ਉਸ ਤੋਂ ਬਾਅਦ ਇੱਕ ਬੂਸੋਵਾਲ ਉੱਥੇ ਨੋਚ ਨੋਚ ਕੇ ਖਾਧਾ, ਉਸ ਤੋਂ ਬਾਅਦ ਇੱਕ ਭੇਡ ਖਾ ਲਈ ਇਹਨਾਂ ਨੇ। ਇਹ ਤੇ ਇੰਨਾ ਤੰਗ ਆ, ਅਸੀਂ ਇਹ ਪ੍ਰਸ਼ਾਸਨ ਮੂਹਰੇ ਪੁਰਜ਼ੋਰ ਅਪੀਲ ਕਰਦੇ ਆ ਵੀ ਇਹਨਾਂ ਨੂੰ ਘੱਟੋ ਘੱਟ ਨੱਥ ਪਾਈ ਜਾਵੇ। ਡੀਸੀ ਸਾਹਿਬ ਮੂਹਰੇ ਬੇਨਤੀ ਆ ਵੀ ਚਲੋ ਇਹਨਾਂ ਨੂੰ ਕਮ ਸੋ ਕਮ ਹੋਰ ਨਹੀਂ ਕੁਛ ਤਾਂ ਸਰਕਾਰ ਨਾਲ ਗੱਲ ਕਰਕੇ ਜਿੱਦਾਂ ਵੀ ਹੈ ਇਹਨਾਂ ਤੋਂ ਛੁਟਕਾਰਾ ਦਵਾਇਆ ਜਾਵੇ ਲੋਕਾਂ ਨੂੰ।
ਇੱਥੇ ਜੀ ਹੁਣੇ ਹੁਣੇ ਸਾਨੂੰ ਇਨਫੋਰਮ ਇਨਫੋਰਮੇਸ਼ਨ ਮਿਲੀ ਆ ਕਿ ਇੱਕ ਲੇਡੀ ਸੀ ਜਿਹਨੂੰ ਰਾਤੀ ਕੱਲ ਸ਼ਾਮ ਨੂੰ ਕੁੱਤਿਆਂ ਨੇ ਅ, ਖਾ ਲਿਆ ਤੇ ਉਹਦੀ ਡੈਥ ਹੋ ਗਈ ਆ। ਐਕਚੁਅਲੀ ਸਾਨੂੰ ਸਵੇਰੇ ਇਨਫੋਰਮ ਕੀਤਾ ਇਹਨਾਂ ਨੇ, ਘਟਨਾ ਕੱਲ ਸ਼ਾਮ ਦੀ ਆ।
Kapurthala ਜ਼ਿਲ੍ਹਾ ਦੇ ਹਲਕਾ Sultanpur Lodhi ਦੇ ਪਿੰਡਾਂ ਦੇ ਵਿੱਚ ਦਹਿਸ਼ਤ ਭਰਿਆ ਮਾਹੌਲ ਬਣਿਆ ਹੈ। ਦਹਿਸ਼ਤ ਭਰਿਆ ਮਾਹੌਲ ਤੁਹਾਨੂੰ ਦੱਸਦੇ ਹਾਂ ਕਿਉਂ ਬਣਿਆ ਕਿ ਦਿਨ ਦਿਹਾੜੇ ਜੇਕਰ ਕੋਈ ਵੀ ਪ੍ਰਵਾਸੀ ਜਾਂ ਕੋਈ ਵੀ ਇਨਸਾਨ ਪੱਠੇ ਲੈਣ ਜਾਂਦਾ ਜਾਂ ਘਰੋਂ ਬਾਹਰ ਨਿਕਲਦਾ ਤਾਂ ਕੁੱਤਿਆਂ ਵੱਲੋਂ ਜਿਹੜਾ ਵਾ ਉਹਨਾਂ ਤੇ ਹਮਲਾ ਕੀਤਾ ਜਾਂਦਾ। ਅਵਾਰਾ ਕੁੱਤਿਆਂ ਵੱਲੋਂ ਜਿਹੜਾ ਲਗਾਤਾਰ ਹਮਲਾ ਕੀਤਾ ਜਾਂਦਾ, ਜਿਸ ਨਾਲ ਦੱਸਿਆ ਜਾ ਰਿਹਾ ਕਿ ਤਿੰਨ ਮੌਤਾਂ ਜਿਹੜੀਆਂ ਹੋ ਚੁੱਕੀਆਂ ਵਾ। ਉਸ ਦੇ ਨਾਲ ਜਿਹੜੇ ਕਈ ਡੰਗਰ ਜਾਂ ਕਈ ਵਛੇੜੇ ਜਿਹੜੇ ਆ ਕੁੱਤਿਆਂ ਨੇ ਖਾ ਚੁੱਕੇ ਨੇ। ਔਰ ਕੁੱਤਿਆਂ ਦੀ ਜਿਹੜੀ ਇਹ ਦਰਿੰਦਗੀ ਸਾਹਮਣੇ ਆਈ, ਤੁਸੀਂ ਸਾਹਮਣੇ ਜਿਹੜੀ ਆ ਇੱਕ ਅ, ਔਰਤ ਦੀ ਜਿਹੜੀ ਆ ਉਹ ਦੇਖ ਸਕਦੇ ਆ, ਔਰਤ ਜੋ ਕਿ ਪੱਠੇ ਲੈਣ ਗਈ ਸ਼ਾਮ ਨੂੰ, ਪਰ ਉਹਨਾਂ ਨੂੰ ਜਿਹੜਾ ਜਿੰਦੀ ਨੂੰ ਜਿਹੜਾ ਵਾ ਉਹਨਾਂ ਨੇ ਕੁੱਤਿਆਂ ਨੇ ਜਿਹੜਾ ਨੋਚ ਨੋਚ ਕੇ ਖਾ ਲਿਆ। ਸਾਡੇ ਨਾਲ ਜਿਹੜੇ ਆ ਪਿੰਡ ਦੇ ਵਾਸੀ ਵੀ ਨੇ, ਇਹਨਾਂ ਨਾਲ ਗੱਲਬਾਤ ਕਰਦੇ ਆ। ਕੀ ਲੱਗਦਾ ਜਿਸ ਤਰ੍ਹਾਂ ਕੁੱਤਿਆਂ ਵੱਲੋਂ ਜਿਹੜਾ ਲਗਾਤਾਰ ਜਿਹੜਾ ਇਨਸਾਨਾਂ ਤੇ ਹਮਲਾ ਕੀਤਾ ਜਾ ਰਿਹਾ, ਇਨਸਾਨਾਂ ਨੂੰ ਜਿਹੜਾ ਨੋਚਿਆ ਜਾ ਰਿਹਾ ਵਾ, ਨੋਚ ਨੋਚ ਕੇ ਖਾ ਲਿਆ, ਕੀ ਕਹਿਣਾ ਜੀ ਇਸ
ਦੇਖੋ ਜੀ, ਇਹ ਇੱਥੇ ਕੁੱਤਿਆਂ ਦਾ ਇੰਨਾ ਆਤੰਕ ਆ ਬਈ ਦਸ ਦਸ ਪੰਦਰਾਂ ਪੰਦਰਾਂ ਦੀਆਂ ਟੋਲੀਆਂ ਵਿੱਚ ਘੁੰਮ ਰਹੇ ਆ।
ਕੁਛ ਦਿਨ ਪਹਿਲੋਂ, ਦਸ ਪੰਦਰਾਂ ਦਿਨ ਪਹਿਲੋਂ ਇੱਕ ਪ੍ਰਵਾਸੀ ਬੱਚਾ ਅੱਠ ਨੌ ਸਾਲ ਦਾ ਨੋਚ ਨੋਚ ਕੇ ਇੰਨੀ ਬੁਰੀ ਹਾਲਤ ਦੇ ਨਾਲ ਖਾਧਾ ਵੀ ਜਿਹੜਾ ਨਾ ਦੇਖਣ ਯੋਗ ਸੀ, ਅੱਖਾਂ ਬਾਹਰ, ਮੂੰਹ ਬਾਹਰ, ਸਾਰਾ ਕੁਝ ਬੁਰਾ ਹਾਲ। ਉਸ ਤੋਂ ਬਾਅਦ ਇੱਕ ਪ੍ਰਵਾਸੀ ਔਰਤ ਜੋ ਕਿ ਆਪਣਾ ਗੁਜ਼ਾਰਾ ਕਰ ਰਹੀ ਸੀ ਤੇ ਉਹ ਦੋਨੋਂ ਮੀਆਂ ਬੀਵੀ, ਉਹਨੂੰ ਉਹਨਾਂ ਨੇ ਇੰਨਾ ਨੋਚ ਨੋਚ ਕੇ ਖਾਧਾ, ਉਹਨੂੰ ਸਿਵਲ ਹਸਪਤਾਲ ਸੁਲਤਾਨਪੁਰ ਕਰਾਇਆ ਗਿਆ। ਉਸ ਤੋਂ ਬਾਅਦ ਉਹਨੂੰ ਰੈਫਰ ਕੀਤਾ Kapurthala, ਜਿੱਥੇ ਉਹ ਜੇਰੇ ਇਲਾਜ। ਉਸ ਤੋਂ ਬਾਅਦ ਅੱਜ ਇਹ ਤੀਜੀ ਘਟਨਾ ਇਹ ਆ, ਇਹ ਤਾਂ ਬਿਲਕੁਲ ਹੀ ਦੇਖਣ ਯੋਗ ਹੀ ਨਹੀਂ ਹੈ। ਉਸ ਤੋਂ ਬਾਅਦ ਇੱਕ ਬੂਸੋਵਾਲ, ਉੱਥੇ ਨੋਚ ਨੋਚ ਕੇ ਖਾਧਾ। ਉਸ ਤੋਂ ਬਾਅਦ ਇੱਕ ਭੇਡ ਖਾ ਲਈ ਇਹਨਾਂ ਨੇ। ਇਹ ਤੇ ਇੰਨਾ ਤੰਗ ਆ, ਅਸੀਂ ਇਹ ਪ੍ਰਸ਼ਾਸਨ ਮੂਹਰੇ ਪੁਰਜ਼ੋਰ ਅਪੀਲ ਕਰਦੇ ਆ ਵੀ ਇਹਨਾਂ ਨੂੰ ਘੱਟੋ ਘੱਟ ਨੱਥ ਪਾਈ ਜਾਵੇ। ਡੀਸੀ ਸਾਹਿਬ ਮੂਹਰੇ ਬੇਨਤੀ ਆ ਵੀ ਚਲੋ ਇਹਨਾਂ ਨੂੰ ਕਮ ਸੋ ਕਮ ਹੋਰ ਨਹੀਂ ਕੁਛ ਤਾਂ ਸਰਕਾਰ ਨਾਲ ਗੱਲ ਕਰਕੇ ਜਿੱਦਾਂ ਵੀ ਹੈ ਇਹਨਾਂ ਤੋਂ ਛੁਟਕਾਰਾ ਦਵਾਇਆ ਜਾਵੇ ਲੋਕਾਂ ਨੂੰ। ਹਾਂਜੀ।
ਤੁਸੀਂ ਸੁਣਿਆ ਜੀ ਕਿ ਕਿਸ ਤਰ੍ਹਾਂ ਜਿਹੜਾ ਵਾ ਇਹ ਚੌਥੀ ਪੰਜਵੀਂ ਘਟਨਾ ਵਾ ਜਿਸ ਦੇ ਵਿੱਚ ਤਿੰਨ ਜਣਿਆਂ ਦੀ ਦੱਸਿਆ ਜਾ ਰਿਹਾ ਕਿ ਮੌਤ ਹੋ ਗਈ ਆ। ਬੜੀ ਦੁੱਖ ਦੀ ਗੱਲ ਆ ਕਿ ਕੁੱਤੇ ਜਿਹੜੇ ਉਹ ਇਨਸਾਨਾਂ ਦੇ ਉੱਤੇ ਹਮਲਾ ਕਰ ਰਹੇ ਨੇ, ਲਗਾਤਾਰ ਖਾ ਰਹੇ ਨੇ, ਪਰ ਪ੍ਰਸ਼ਾਸਨ ਵੱਲੋਂ ਇਸ ਦਾ ਕੀ ਹੱਲ ਕੀਤਾ ਜਾ ਰਿਹਾ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਇਸ ਨੂੰ ਮਤਲਬ ਇਹ ਕੁੱਤਿਆਂ ਨੂੰ ਜਿਹੜਾ ਵਾ ਸਰਕਾਰ ਵੱਲੋਂ ਕੋਈ ਹੱਲ ਕਰਕੇ ਇਹਨਾਂ ਨੂੰ ਕਿਸੇ ਜਿਹੜੀ ਉਸ ਜਗ੍ਹਾ ਤੇ ਲਿਜਾਇਆ ਜਾ ਸਕਦਾ ਜਿੱਥੇ ਕਿ ਇਨਸਾਨਾਂ ਦੇ ਉੱਤੇ ਇਹ ਕੁੱਤੇ ਹਮਲਾ ਨਾ ਕਰਨ?
ਸਰ, ਮੈਂ ਸਪਰੇਅ ਕਰਕੇ ਆਇਆ ਸਵਾ ਸੱਤ ਵਜੇ ਤੇ ਛੇ ਵਜੇ ਗਏ ਪੱਠੇ ਲੈਣ ਤੇ ਕੁੱਤਿਆਂ ਨੇ ਖਾ ਗਿਆ ਇਹਨੂੰ। ਤੇ ਮੈਂ ਆਇਆ ਸਵਾ ਸੱਤ ਵਜੇ ਸ਼ਾਮ ਨੂੰ ਤੇ ਮੈਂ ਸੱਤ ਵਜੇ ਗਿਆ ਦੇਖਣ ਖੱਤੇ 'ਚ। ਮੈਂ ਆਪਦੇ ਨਿਆਣਿਆਂ ਨੂੰ ਪਹਿਲਾਂ ਪੁੱਛਿਆ, ਮੰਮੀ ਡੈਡੀ ਕਿੱਥੇ ਆ? ਕਹਿੰਦੇ ਪੱਠੇ ਲੈਣ ਗਏ ਆ ਮੰਮੀ, ਪਤਾ ਨਹੀਂ ਕੁੱਤੇ ਖਾ ਗਿਆ ਵੀ ਡੈਡੀ ਕੌਣ ਆਏਗਾ ਕਿ ਨਹੀਂ ਹੈਗਾ ਉੱਥੇ, ਜਾ ਕੇ ਦੇਖ ਕੇ ਆਓ ਤੁਸੀਂ। ਮੈਂ ਹਾਂਜੀ ਹਾਂਜੀ, ਉਹ ਤੇ ਮੁੱਕਿਆ ਪਿਆ ਸੀਗਾ ਤੇ ਕੁੱਤੇ ਭਾਰਦੇ ਪਏ ਸੀ ਔਰ ਖਾਂਦੇ ਪਏ ਸੀਗੇ ਜੀ ਸਰ।
ਮੌਕੇ ਤੇ ਡੈਥ ਹੋ ਗਈ ਸੀ?
ਤੇ ਇਹਨਾਂ ਕੁੱਤਿਆਂ ਦਾ ਕੀ ਹੱਲ ਕਿਹਾ ਜਾਊਗਾ ਸਰ?
ਤੇ ਇੱਥੇ ਕਿੰਨ ਬਹੁਤ ਜ਼ਿਆਦਾ ਕੁੱਤੇ ਇੱਥੇ?
ਹਾਂਜੀ ਹਾਂਜੀ, ਦਸ ਪੰਦਰਾਂ ਕੁੱਤੇ ਆ ਸਰ।
ਹੁਣ ਵੀ ਹੈ?
ਕਿੰਨੀਆਂ ਕਿੰਨੀਆਂ ਕੁ- ਇੱਥੇ ਕਿੰਨੀਆਂ ਘਟਨਾਵਾਂ ਹੋ ਚੁੱਕੀਆਂ ਇਹ?
ਹਾਂਜੀ, ਹੈਗਾ, ਹਜੇ ਵੀ ਹੈਗਾ ਸਰ। ਤੇ ਹੋ ਚੁੱਕਿਆ ਸਰ, ਆ ਲੱਗ ਤੀਜਾ ਘਟਨਾ ਇਹ ਹੈਗਾ ਵਾ ਸਰ। ਇੱਕ ਬੁੱਸੋਵਾਲ ਵੀ ਹੋਇਆ ਘਟਨਾ ਸਰ, ਇੱਕ ਬੁੜੀ ਦਾ ਹੋਇਆ, ਕੁੱਤੇ ਨੇ ਵੱਢਿਆ ਵਾ ਤਾਂ ਹੈਗਾ ਵਾ ਹਜੇ ਸਿਵਲ ਹਸਪਤਾਲ 'ਚ ਦਾਖਲ ਹੋਇਆ ਜੀ ਸਰ। ਹਜੇ ਤਿੰਨ ਦਾ ਮੌਤ ਹੋ ਗਿਆ ਸਰ ਤੇ ਇੱਕ ਭੇਡਾਂ ਵੀ ਮੌਤ ਹੋ ਗਿਆ ਸਰ ਕੁੱਤਿਆਂ ਦੇ ਨਾਲ।
ਕਿੰਨੇ ਦੀ ਮੌਤ ਹੋ ਗਈ?
ਹਾਂਜੀ ਸਰ।
ਭਾਜੀ, ਅੱਜ ਜਿਹੜੀ ਅੱਜ ਘਟਨਾ ਹੋਈ ਆ ਸਾਡੇ ਇੱਥੇ ਪਿੰਡ ਦੇ ਵਿੱਚ, ਇਹ ਵਿਚਾਰੇ ਮਜ਼ਦੂਰ ਲੋਕ ਬਿਹਾਰ ਤੋਂ ਆ ਕੇ ਰਹਿ ਰਹੇ ਆ, ਖੁਦ ਇੱਥੇ ਸਾਡੇ ਕੋਲ ਹੀ ਰਹਿ ਰਹੇ, ਅਸੀਂ ਸਾਡੀਆਂ ਪੈਲੀਆਂ ਦੇ ਵਿੱਚ ਰਹਿ ਰਹੇ ਆ। ਇਹਦਾ ਵਿਆਹ ਵੀ ਇਸ ਮੁੰਡੇ ਦਾ ਅਸੀਂ ਹੱਥੀਂ ਆਪਦੇ ਕੀਤਾ ਸੀ। ਇਸ ਟਾਈਮ ਦੇ ਤਿੰਨ ਬੱਚੇ ਆ, ਕੋਈ ਨੌ ਸਾਲ, ਕੋਈ ਛੇ ਸਾਲ, ਕੋਈ ਨੌ ਮਹੀਨੇ ਦਾ, ਇਦਾਂ ਕਰਕੇ। ਤੇ ਇਹ ਜਿਹੜੀ ਇੱਕ ਕੁੱਤਿਆਂ ਦੀ ਘਟਨਾ ਬਹੁਤ ਮਾੜੀ ਹੋਈ ਆ ਤੇ ਜੋ ਇਸ ਦੇ ਉੱਤੇ ਕਾਬੂ ਨਾ ਪਾਇਆ ਗਿਆ ਤੇ ਜਿਹੜਾ ਆਉਣ ਵਾਲਾ ਸਮਾਂ ਵਾ ਸਾਡੇ ਕਿਸਾਨਾਂ ਵਾਸਤੇ ਬਹੁਤ ਮਾੜਾ ਹੋ ਰਿਹਾ ਵਾ। ਤੇ ਜਿਹੜਾ ਸਾਡਾ ਬਾਹਰ ਨਿਕਲਣਾ, ਨਿਆਣੇ ਕੀ ਸਿਆਣੇ ਦਾ ਬਾਹਰ ਨਿਕਲਣਾ ਹੋ ਰਿਹਾ। ਇੱਕ ਔਰਤ ਨੂੰ ਵਿਚਾਰੀ ਨੂੰ ਪੱਠੇ ਲੈਣ ਗਈ ਗਾਂ ਵਾਸਤੇ, ਇਦਾਂ ਖਾਧਾ ਵਾ ਕਿ ਵੇਖਿਆ ਨਹੀਂ ਜਾਂਦਾ। ਇੱਥੇ ਇੰਨੇ ਦਸਾਂ ਪਿੰਡਾਂ ਦੇ ਪਿੰਡ ਸਾਰਾ ਇਕੱਠੇ ਹੋਏ ਹੋਏ ਆ, ਮਤਲਬ ਬਹੁਤ ਜ਼ਿਆਦਾ ਮਾਹੌਲ ਖਰਾਬ ਆ। ਜਿਹਦੀ ਜਿਹੜੀ ਸ਼ਕਲ ਆ ਉਹ ਵੇਖੀ ਨਹੀਂ ਜਾਂਦੀ ਵੇਖ ਕੇ।
ਕਿੰਨੀਆਂ ਮੌਤਾਂ ਹੋ ਗਈਆਂ?
ਇਹ ਜੀ ਚੌਥਾ ਕਾਂਡ ਹੋ ਗਿਆ ਜੀ, ਤਿੰਨ ਹੋ ਗਈਆਂ ਵਾ ਤੇ ਇੱਕ ਜਿਹੜੀ ਸੀਰੀਅਸ ਆ ਹਸਪੀਟਲ ਦੇ ਵਿੱਚ ਦਾਖਲ ਆ। ਤੇ ਸਰਕਾਰ ਨੂੰ ਇਹਨਾਂ ਕੁੱਤਿਆਂ ਦੇ ਕਾਬੂ ਇਹੋ ਜਿਹਾ ਪਾਉਣਾ ਚਾਹੀਦਾ, ਜਿੱਦਾਂ ਬਾਹਰਲੇ ਮੁਲਕਾਂ 'ਚ ਲਾ ਲਓ, ਉੱਥੇ ਕੋਈ ਇਹੋ ਜਿਹਾ ਹੈ ਨਹੀਂ ਕੋਈ ਵੀ ਵੀ ਕੁੱਤਾ ਖਾ ਜਾਏ ਜਾਂ ਕੁਛ ਵੀ ਖਾ ਜਾਏ। ਇੱਥੇ ਤੇ ਬਾਕੀ ਤੇ ਡਰ ਹੈਗਾ ਜਿਹੜਾ ਕੁੱਤਿਆਂ ਵਾਲਾ ਇੱਕ ਨਵਾਂ ਬਹੁਤ ਸ਼ੌਹ ਪੈ ਗਿਆ ਸਾਡੇ ਮਨਾਂ ਦੇ ਵਿੱਚ, ਤੇ ਇਹਦਾ ਜਿਹੜਾ ਵਾ ਸਰਕਾਰ ਨੂੰ ਕੋਈ ਹੱਲ ਕੀਤਾ ਜਾਣਾ ਚਾਹੀਦਾ। ਜਿਹੜੇ ਮੌਤਾਂ ਹੋਈਆਂ ਵਾ ਇਹਨਾਂ ਨੂੰ ਗਰੀਬ ਪਰਿਵਾਰਾਂ ਨੂੰ ਕੋਈ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ ਵਾ। ਇਹਨਾਂ ਦਾ ਹੋਰ ਕੋਈ ਸਹਾਰਾ ਨਹੀਂ ਤੇ ਬੰਨ੍ਹ ਤੇ ਰਹਿ ਰਹੇ, ਝੋਪੜੀਆਂ ਪਾਈਆਂ ਵਿਚਾਰਿਆਂ ਨੇ ਤੇ ਦਿਹਾੜੀ ਕਰਕੇ ਮਜ਼ਦੂਰ ਕਰਕੇ ਇਹਦਾ ਆਪਦੇ ਬੱਚੇ ਪਾਲਦੇ ਸੀ। ਤੇ ਇੱਕ ਗਾਂ ਰੱਖੀ ਹੋਈ ਬੱਚਿਆਂ ਨੂੰ ਦੁੱਧ ਪਿਆਉਣ ਵਾਸਤੇ, ਉਹ ਗਾਂ ਵਾਸਤੇ ਪੱਠੇ ਲੈਣ ਗਈ ਆ, ਘਰ ਵਾਲਾ ਦਿਹਾੜੀ ਤੇ ਗਿਆ ਹੈ। ਜਦੋਂ ਉਹਨੇ ਆ ਕੇ ਵੇਖਿਆ, ਬੱਚਿਆਂ ਨੂੰ ਪੁੱਛਿਆ ਤੇਰੀ ਮਾਂ ਕਿੱਥੇ ਆ? ਉਹਨੇ ਕਿਹਾ ਪਾਪਾ ਪੱਠੇ ਲੈਣ ਗਈ ਆ। ਜਦੋਂ ਉਹਨੇ ਵੇਖਿਆ ਆਵਾਜ਼ ਮਾਰੀ, ਪੁਕਾਰਿਆ ਵਾ, ਗਾੜੀਓਂ ਕੁੱਤੇ ਦੀ ਆਵਾਜ਼ ਆਈ ਉਹਨੂੰ, ਤਾਂ ਉਹਨੇ ਉਦੋਂ ਕਿਹਾ ਵੀ ਇਹ ਕੰਮ ਹੋ ਗਿਆ ਵਾ। ਫਿਰ ਉਹਨੇ ਜਦੋਂ ਜਾ ਕੇ ਦੇਖਿਆ ਕੁੱਤੇ ਖਾ ਰਹੇ ਸੀ ਉਹਨੂੰ, ਇੱਦਾਂ ਖਾ ਰਹੇ ਸੀ ਜਿੱਦਾਂ ਡੰਗਰ ਨੂੰ ਖਾਂਦੇ ਆ। ਤੇ ਫਿਰ ਇੱਥੋਂ ਨਾਲ ਲੈ ਕੇ ਜਾ ਕੇ ਉਹਨੇ ਭਜਾਇਆ ਵਾ ਤੇ ਕੁੱਤੇ ਫਿਰ ਜੀਂਦੀ ਨੂੰ ਖਾਧਾ ਵਾ।
ਜੀਂਦੀ ਨੂੰ ਖਾ ਲਿਆ।
ਇੱਕ ਥੱਬੀ ਪੱਠੇ ਚੱਕੇ ਇਦਾਂ ਕੋਡੀ ਜਦੋਂ ਹੋਈ ਆ, ਕੁੱਤਿਆਂ ਨੇ ਉਹਨੂੰ ਨੱਪ ਲਿਆ ਵਾ, ਗਲੇ ਤੋਂ ਫੜ ਲਿਆ ਵਾ। ਪਹਿਲਾਂ ਗਲਾ ਖਾਧਾ ਵਾ, ਸਿਰ ਖਾਧਾ ਵਾ, ਥੱਲੇ ਪੱਟ ਇਦਾਂ ਖਾਧੇ ਹੋਏ ਆ ਵੀ ਇੰਨੀ ਬੇਰਹਿਮੀ ਨਾਲ ਵੀ ਕੋਈ ਕਹਿਣ ਵਾਲੀ ਗੱਲ ਹੀ ਨਹੀਂ ਹੈਗੀ। ਇੰਨਾ ਮਨ ਦੇ ਉਹ ਹੱਥੀਂ ਇਹਨੂੰ ਵਿਆਹਿਆ ਮੁੰਡੇ ਨੂੰ, ਹੱਥੀਂ ਸਾਡੇ ਇੱਥੇ ਬੰਨ੍ਹ ਤੇ ਰਹਿ ਰਿਹਾ ਬਾਰਾਂ ਚੌਦਾਂ ਸਾਲ ਤੋਂ। ਤੇ ਪ੍ਰਸ਼ਾਸਨ ਕੋਲ ਇਹ ਮੰਗ ਕਰਦੇ ਆ ਵੀ ਇਹਦਾ ਕੁੱਤਿਆਂ ਦਾ ਕੋਈ ਸੁਧਾਰ ਕੀਤਾ ਜਾਵੇ, ਜਿੱਦਾਂ ਕੋਈ ਬਾਹਰਲੇ ਦੇਸ਼ਾਂ ਦੇ ਵਿੱਚ ਆ ਵੀ ਕੁੱਤਾ ਮਾਰਨਾ ਗੁਨਾਹ ਵਾ, ਜਿਹੜਾ ਹੁਣ ਨਜਾਇਜ਼ ਕੁੱਤਾ ਵਾ। ਔਰ ਕੁੱਤੇ ਫਾਲਤੂ ਨਹੀਂ ਹੈਗੇ, ਕੁੱਤੇ ਸਾਡੇ ਘਰਾਂ ਦੇ ਜਿਹੜੇ ਪਾਲ ਕੇ ਲੋਕਾਂ ਨੇ ਛੱਡੇ ਹੋਏ, ਇਹਦੇ ਵਿੱਚ ਦੋ ਤਿੰਨ ਕੁੱਤੇ ਉਹ ਆ, ਜਦੋਂ ਘਰ ਵਾਲੇ ਨੂੰ ਵੱਢਣ ਲੱਗਦਾ ਮੁੜ ਕੇ ਘਰ ਵਾਲੇ ਰੱਸੀ ਖੋਲ ਦਿੰਦੇ, ਜਿੱਥੇ ਮਰਜ਼ੀ ਤੁਰਿਆ ਫਿਰ। ਕੁੱਤੇ ਜਿਹੜੇ ਅਵਾਰਾ ਕੁੱਤੇ ਨੇ ਸਾਡੇ ਘਰਾਂ 'ਚੋਂ ਪਾਲੇ ਹੋਏ ਕੁੱਤੇ ਆ, ਜਿਹਨੂੰ ਮਾਸ ਕਰਾਂ ਬਿਲ ਬੰਨ੍ਹ ਕੇ ਪਾਉਂਦੇ ਆ, ਜਦੋਂ ਮੁੜ ਕੇ ਆਪਦੇ ਬੱਚਿਆਂ ਨੂੰ ਪੈਣ ਲੱਗ ਪੈਂਦਾ ਉਹਨੂੰ ਛੱਡ ਦਿੰਦੇ ਆ। ਇਹ ਆਏ ਵੀ ਹੈਗੇ ਆ ਪਿਛਲੇ ਮੱਕੀ ਦੇ ਸੀਜ਼ਨ ਤੇ ਆਏ ਆ ਜੀ, ਅੱਠ ਨੌ ਮਹੀਨੇ ਹੋ ਗਏ ਗਰੁੱਪ ਆਏ ਨੂੰ, ਤੇ ਕੁੱਤੇ ਬਹੁਤ ਭਿਆਨਕ ਆ ਜੀ, ਇਹਦਾ ਬਚਾਅ ਹੋਣਾ ਚਾਹੀਦਾ। ਧੰਨਵਾਦ।
ਅਹ ਭਾਜੀ, ਮੌਕੇ ਤੇ ਐਸਐਚਓ ਤੁਸੀਂ ਤੇ ਕੀ ਘਟਨਾ ਹੋਈ ਹੈ?
ਇੱਥੇ ਜੀ ਹੁਣੇ ਹੁਣੇ ਸਾਨੂੰ ਇਨਫੋਰਮ ਇਨਫੋਰਮੇਸ਼ਨ ਮਿਲੀ ਆ ਕਿ ਇੱਕ ਲੇਡੀ ਸੀ ਜਿਹਨੂੰ ਰਾਤੀ ਕੱਲ ਸ਼ਾਮ ਨੂੰ ਕੁੱਤਿਆਂ ਨੇ ਅ, ਖਾ ਲਿਆ ਤੇ ਉਹਦੀ ਡੈਥ ਹੋ ਗਈ ਆ। ਐਕਚੁਅਲੀ ਸਾਨੂੰ ਸਵੇਰੇ ਇਨਫੋਰਮ ਕੀਤਾ ਇਹਨਾਂ ਨੇ, ਘਟਨਾ ਕੱਲ ਸ਼ਾਮ ਦੀ ਆ। ਸਾਨੂੰ ਹੁਣੇ ਮਿਲਿਆ ਖਬਰ ਤੇ ਹੁਣੇ ਮੈਂ ਇੱਥੇ ਮੌਕੇ ਤੇ ਆ ਗਿਆ। ਤੇ ਇਹ ਤੋਂ ਪਹਿਲਾਂ ਵੀ ਇਹਨਾਂ ਦੇ ਦੱਸਣ ਮੁਤਾਬਕ, ਪਿੰਡ ਵਾਲਿਆਂ ਦੇ ਦੱਸਣ ਮੁਤਾਬਕ ਪਹਿਲਾਂ ਵੀ ਇੱਕ ਦੋ ਘਟਨਾਵਾਂ ਹੋਈਆਂ ਇੱਥੇ।
ਤਾਂ ਦੱਸ ਰਹੇ ਕਿ ਅ, ਦੋ ਡੈਥ ਦੱਸ ਰਹੇ ਆ ਤੇ ਇੱਕ ਕਹਿੰਦੇ ਅ, ਬੱਚੇ ਡੈਥ ਹੋਈ, ਇੱਕ ਇਹਦੀ।
ਜੇ ਹਾਂਜੀ, ਇੱਕ ਪਹਿਲਾਂ ਬੱਚੇ ਦੀ ਕਹਿੰਦੇ ਡੈਥ ਹੋਈ ਆ ਤੇ ਇੱਕ ਇਹ ਹੋਈ ਆ। ਤੇ ਅਸੀਂ ਕਰ ਰਹੇ ਇਹਦਾ ਅ, ਪ੍ਰਸ਼ਾਸਨ ਨਾਲ ਗੱਲ ਕਰ ਰਹੇ ਹਾਂ।
ਵਜ੍ਹਾ ਜਿਹੜੇ ਕੁੱਤੇ ਹੀ ਦੱਸ ਰਹੇ, ਕੁੱਤੇ ਨੋ ਨੋਚ ਕੇ ਖਾ ਗਏ।
ਕੁੱਤੇ ਅਵਾਰਾ ਕੁੱਤੇ ਨੇ, ਕੋਈ ਅੱਡਾ ਰੂੜੀ ਇੱਥੇ ਨੇੜੇ ਤੇੜੇ, ਉੱਥੇ ਪੰਦਰਾਂ ਵੀਹ ਕੁੱਤੇ ਬੈਠਦੇ ਨੇ ਤੇ ਉਹ ਅ, ਅਕਸਰ ਅੱਜ ਕੱਲ੍ਹ ਇਨਸਾਨਾਂ ਨੂੰ ਵੱਢਣ ਲੱਗ ਪਏ ਆ। ਤੇ ਇਹਨਾਂ ਦਾ ਅਸੀਂ ਹੱਲ ਕਰਦੇ ਹਾਂ ਪ੍ਰਸ਼ਾਸਨ ਨਾਲ ਰਲ ਕੇ, ਐਸਡੀਐਮ ਸਾਹਿਬ ਕੋਲ ਜਾਂਦੇ ਹਾਂ ਅਸੀਂ ਵੀ, ਪਿੰਡ ਵਾਲੇ ਵੀ ਜਾਣਗੇ ਤੇ ਜੋ ਵੀ ਇਹਦਾ ਅ, ਹੱਲ ਆਊਗਾ, ਇਲਾਕਾ ਨਿਵਾਸੀਆਂ ਨੂੰ ਮੈਂ ਇਹ ਯਕੀਨ ਦਿਵਾਉਣਾ ਚਾਹੁੰਦਾ ਕਿ ਜਲਦ ਤੋਂ ਜਲਦ ਅਸੀਂ ਇਹਨਾਂ ਦਾ ਹੱਲ ਕਰਾਂਗੇ।